ਡਿਫਰੈਂਸ ਹੈ।
ਅਸੀਂ ਸੋਸ਼ਲ ਮੀਡੀਆ ਨੂੰ ਚੰਗੇ ਕੰਮਾਂ ਲਈ ਨਹੀਂ, ਆਵਾਜ਼ ਉਠਾਉਣ ਲਈ ਨਹੀਂ ਵਰਤਦੇ, ਘੱਟ ਵਰਤਦੇ ਹਾਂ।
ਹਾਂ, ਐਕਚੁਅਲੀ।
ਅਸੀਂ ਬੁਰੇ ਕੰਮਾਂ ਲਈ ਜਾਂ ਕਿਸੇ ਦੀ ਕੋਈ ਇੱਕ ਵੀਡੀਓ ਲੀਕ ਹੋ ਗਈ, ਉਹਦਾ ਮਜ਼ਾ ਲੈਣ ਲਈ, ਉਹਨੂੰ ਅੱਗੇ ਹੋਰ ਫਾਰਵਰਡ ਕਰੋ, ਹੋਰ ਅਗਲੇ ਦਾ ਜਲੂਸ ਕੱਢਣ ਲਈ।
ਰਾਈਟ,
ਇਹ ਚੀਜ਼ ਕਿਸੇ ਤੇ ਵੀ ਆ ਸਕਦੀ ਹੈ, ਆਪਣੇ ਤੇ ਵੀ ਲਾ ਕੇ ਦੇਖਣੀ ਚਾਹੀਦੀ ਹੈ।
ਬਿਲਕੁਲ, ਰਾਈਟ,
ਸੋ ਇਹੋ ਜਿਹਾ ਕੰਮ ਨਾ ਕਰੋ ਕਿ ਤੁਹਾਡੇ ਕੀਤੇ ਹੋਏ ਕਿਸੇ ਕੰਮ ਨਾਲ ਕੋਈ ਬੰਦਾ ਜਾਨ ਤੋਂ ਹੀ ਹੱਥ ਧੋ ਲੇ ਆਪਣੀ ਤੋਂ, ਸੋਚੇ ਕਿ ਸਮਾਜ 'ਚ ਮੇਰੀ ਇੰਨੀ ਕੁ ਬੇਇੱਜ਼ਤੀ ਹੋ ਗਈ ਯਾਰ, ਮੈਂ ਮਰ ਹੀ ਜਾਵਾਂ।
ਬਿਲਕੁਲ।
ਪਹਿਲਾਂ ਗੁੱਸਾ ਬਹੁਤ ਆਉਂਦਾ ਹੁੰਦਾ ਸੀਗਾ, ਰਿਐਕਸ਼ਨ ਆਉਂਦਾ ਹੁੰਦਾ ਸੀ ਪਹਿਲਾਂ ਪਹਿਲਾਂ, ਯਾਰ ਆਹ ਗਾਲ ਕਿਵੇਂ ਕੱਢੀ, ਆਹ ਸਾਲਾ ਸਾਹਮਣੇ ਤੈਨੂੰ ਦੱਸੀਏ।
ਰਿਐਕਸ਼ਨ ਕਰ
ਹੁਣ ਨਹੀਂ ਮੈਂ, ਹੁਣ ਮੈਂ ਕਹਿੰਦਾ ਇਹ ਇੱਕ ਕਲਾਸ ਹੈ, ਇਹਨਾਂ ਦਾ ਅਲੱਗ ਕਲਾਸ ਹੈ, ਇਹ ਕੋਈ ਇੰਟੈਲੈਕਚੁਅਲ ਲੋਕ ਨਹੀਂ ਹੈਗੇ।
ਨਹੀਂ, ਬਿਲਕੁਲ,
ਪੜ੍ਹੇ ਲਿਖਿਆ ਬੰਦਾ, ਸਿਆਣਾ ਬੰਦਾ ਕਦੇ ਕਿਸੇ ਨੂੰ ਗਾਲ ਨਹੀਂ ਕੱਢਦਾ, ਮੰਦਾ ਨਹੀਂ ਬੋਲਦਾ। ਉਹ ਜੇ ਗੱਲ ਸਮਝਾਊਗਾ ਵੀ ਤਰੀਕੇ ਨਾਲ, ਸਲੀਕੇ ਨਾਲ ਸਮਝਾਊਗਾ।
ਰਾਈਟ।
ਤਾਂ ਇਹਨਾਂ ਲੋਕਾਂ ਨੂੰ ਐ ਵੀ ਇਹਨਾਂ ਦੀ ਅਕਲ ਹੀ ਇੰਨੀ ਕੁ ਹੈ, ਇਹਨਾਂ ਨੂੰ ਮਾਫ ਕਰ ਦਿਓ, ਕਰਨ ਦਿਓ ਜੋ ਕਰਦੇ
ਪਰ ਕਿੰਨਾ ਕੁ ਕਨੈਕਟਡ ਰਹਿੰਦੇ ਹੋ ਖੁਦ ਦੀ ਆਡੀਅੰਸ ਦੇ ਨਾਲ? ਇੰਸਟਾ ਤੇ ਲੋਕੀ ਪਿਆਰ ਕਰਨ ਵਾਲੇ ਬਹੁਤ ਮੈਸੇਜੇਸ,
ਆ। ਮੈਂ ਕਨੈਕਟਡ ਰਹਿਣਾ ਜਿਵੇਂ ਮੈਨੂੰ ਮਿਲਦੇ ਆ ਲੋਕ।
ਸੋਸ਼ਲ ਮੀਡੀਆ ਤੇ ਨਹੀਂ?
ਸੋਸ਼ਲ ਮੀਡੀਆ ਤੇ ਮੈਂ ਕਨੈਕਟਡ ਨਹੀਂ ਰਹਿੰਦਾ ਜ਼ਿਆਦਾ, ਨਹੀਂ।
ਨਹੀਂ, ਇਹ ਜੇ ਕੋਈ ਬਹੁਤ ਚਾਹਣ ਵਾਲਾ ਇੰਸਟਾ ਤੇ ਮੈਸੇਜ ਕਰਦਾ ਹੈ, ਕਰ ਦਿੰਦੇ ਹੋ ਰਿਪਲਾਈ?
ਮੈਂ ਕਰ ਦੇਣਾ ਕਦੇ ਕਦੇ ਰਿਪਲਾਈ, ਕਰ ਦੇਣਾ ਰਿਪਲਾਈ। ਮੈਂ ਇਦਾਂ ਨਹੀਂ ਕਿ ਨਹੀਂ ਕਰਦਾ, ਕਰਦਾ ਮੈਂ ਆਲਵੇਜ਼ ਕਰਦਾ ਤੇ ਘੱਟ ਕਰਦਾ, ਪਰ ਮੈਂ ਜਿਹੜੇ ਮੈਨੂੰ ਮਿਲਦੇ ਨੇ, ਵੈਸੇ ਮੈਂ ਕਦੇ ਕਿਸੇ ਨੂੰ ਜਵਾਬ ਨਹੀਂ ਦਿੰਦਾ।
ਓਕੇ। ਹੂੰ ਹੂੰ
ਘਰੇ ਆ ਜੇ ਕੋਈ, ਗਲੀ 'ਚ ਮਿਲ ਜੇ ਜਾਂ ਕੋਈ ਸੜਕ ਜਾਂਦਾ ਮਿਲ ਜੇ ਜਾਂ ਕੋਈ ਕਿਤੇ ਵੀ ਮਿਲ ਜੇ, ਤਾਂ ਮੈਂ ਆਲਵੇਜ਼ ਉਹਦਾ ਹੱਸ ਕੇ ਖਿੜੇ ਮੱਥੇ welcome ਕਰਦਾ।
ਟਰੋਲਰ ਵਾਲੀ ਵੀਡੀਓਜ਼ ਹੋ ਗਈਆਂ ਜਾਂ ਰੀਲਾਂ ਕਰਦੇ ਹੋ ਫਾਰਵਰਡ ਆਪਦੇ ਫਰੈਂਡ ਸਰਕਲ ਨੂੰ? ਹੈਗੀ ਹੈਬਿਟ?
ਨਹੀਂ, ਮੈਨੂੰ ਨਹੀਂ ਹੈ ਨਾ, ਮੈਨੂੰ ਨਹੀਂ ਹੈ ਜੀ ਕਿ ਮੈਂ ਕਿ ਕੋਈ ਇਦਾਂ ਦੀ ਕੁਛ ਇਦਾਂ ਦਾ ਕੁਛ ਕਰੀ ਜਾਵਾਂ, ਕਿਉਂਕਿ ਮੈਂ ਸੋਸ਼ਲ ਮੀਡੀਆ ਤੇ ਬਹੁਤ ਘੱਟ ਆ, ਮੈਂ ਐਕਟਿਵ ਜ਼ਿਆਦਾ ਨਹੀਂ ਰਹਿੰਦਾ, ਘੱਟ ਰਹਿਣਾ ਜੀ।
ਨਹੀਂ? ਹੂੰ ਜੀ,
ਤੁਸੀਂ ਦੇਖੋਗੇ ਮੇਰੀਆਂ ਆਪਦੀਆਂ ਫੋਟੋਆਂ ਕੋਈ ਚੰਗੀ ਲੱਗ ਜੇ ਵੀ ਹੁਣ ਲੋੜ ਆ ਪਾ ਦਿੰਦਾ, ਤਾਂ ਜ਼ਿਆਦਾਤਰ ਮੇਰੇ ਕੰਮ ਦਾ ਕੰਮ, ਆਪਣਾ ਕੰਮ ਪ੍ਰਮੋਟ ਕਰਦਾ ਮੈਂ ਸੋਸ਼ਲ ਮੀਡੀਆ ਤੇ।
ਪ੍ਰਮੋਟ ਕਰਦੇ ਹੋ।
ਮੇਰੇ ਪੋਸਟਰ ਜ਼ਿਆਦਾ ਦੇਖੋਗੇ ਤੁਸੀਂ ਮੇਰੀਆਂ ਪਰਸਨਲ ਪਿਕਸ ਦੇ ਨਾਲੋਂ, ਜਾਂ ਮੇਰੇ ਟ੍ਰੇਲਰ, ਟੀਜ਼ਰ ਇਹ ਜ਼ਿਆਦਾ ਹੋਣਗੇ।
ਹਾਂਜੀ। ਹੂੰ ਓਕੇ।
ਸੋ ਮੈਨੂੰ ਲੱਗਦਾ ਕਿ ਮੈਂ ਸੋਸ਼ਲ ਮੀਡੀਆ ਤੇ ਬਹੁਤ ਨਲਾਇਕ ਬੰਦਾ, ਮੈਨੂੰ ਤਾਂ ਆਪਰੇਟ ਵੀ ਨਹੀਂ ਕਰਨਾ ਆਉਂਦਾ ਚੰਗੀ ਤਰ੍ਹਾਂ, ਕਿੱਥੋਂ ਐਡਿਟ ਕਰਨਾ, ਕਿੱਥੋਂ ਕੀ ਕਰਨਾ, ਉਹ ਚੀਜ਼ਾਂ ਨਹੀਂ ਆਉਂਦੀਆਂ।
<laughs>
ਉਹ ਵੀ ਕਿਸੇ ਤੋਂ ਕਰਾਈ ਦੀਆਂ ਨੇ। ਮੇਰਾ ਭਤੀਜਾ ਉੱਥੇ ਵੀ ਨਹੀਂ ਪੈਗ, ਮੈਂ ਉਹਨੂੰ ਭੇਜ ਦੇਣਾ, ਯਾਰ ਇੱਕ ਵੀਡੀਓ ਜਿਹੀ ਬਣਾ ਕੇ ਭੇਜ ਦੇ ਮੈਨੂੰ, ਇਦਾਂ ਚਾਹੀਦੀ ਹੈ, ਇਹਨੂੰ ਕਰ ਦੇ ਐਡਿਟ।
ਅੱਛਾ, ਰੀਅਲੀ?
ਹਾਂਜੀ।
ਆ
ਬਾਕੀ ਮੈਂ ਦੇਖਿਆ ਬਹੁਤ ਸਾਰੇ ਬੰਦੇ ਸਿਖਾਉਂਦੇ ਆ ਕਿ ਦੇਵ ਬਾਈ ਇਹਨੂੰ ਇਦਾਂ ਨਹੀਂ ਇਦਾਂ ਕਰ ਲੈ, ਇਦਾਂ ਨਹੀਂ ਇਦਾਂ ਕਰ ਲੈ।
ਹੂੰ ਜੀ।
ਤਾਂ ਇਹ ਚੀਜ਼ਾਂ 'ਚ ਥੋੜ੍ਹੇ ਜਿਹੇ ਕਮਜ਼ੋਰ ਹੈਗੇ, ਵੀਕ ਹੈਗਾ ਮੈਂ।
ਮਤਲਬ ਤੁਹਾਡੇ ਘਰ 'ਚੋਂ ਮਾਹੌਲ ਨਹੀਂ ਹੈਗਾ ਕਿ ਜੇ ਪੰਜ ਛੇ ਬੰਦੇ ਬੈਠੇ ਆ ਤੇ ਆਪਣੇ ਆਪਣੇ ਮੋਬਾਈਲ ਫੋਨਸ ਦੇ ਵਿੱਚ ਬੈਠੇ?
ਨਹੀਂ ਹੈਗਾ, ਪਿੰਡ 'ਚ ਰਹਿਣਾ ਜੀ, ਪਿੰਡ ਵਾਲੇ ਸਾਰੇ ਮੇਰੇ ਪਿੰਡ ਵਾਲੇ ਕੋਈ ਨਹੀਂ ਹੈਗਾ, ਕਿਸੇ ਨੂੰ ਸੋਸ਼ਲ ਮੀਡੀਆ ਦਾ ਸ਼ੌਕ ਹੈ ਹੀ ਨਹੀਂ।
ਨਹੀਂ ਹੈਗਾ। ਬਲੈਸਡ ਹੋ
ਮੇਰੇ ਬ੍ਰਦਰ ਨੂੰ ਬਿਲਕੁਲ ਨਹੀਂ, ਗਿਆਨੀ ਬੰਦਾ, ਗੁਰਬਾਣੀ ਨਾਲ ਜੁੜਿਆ, ਉਹ ਗੁਰਬਾਣੀ ਸੁਣਨਗੇ ਆਪਣੀ, ਹਨਾ, ਉੱਥੇ ਤੱਕ ਨੇ।
ਜੀ। ਅੱਛਾ,
ਕਿਸੇ ਨੂੰ ਇੰਨਾ ਸੋਸ਼ਲ ਮੀਡੀਆ ਦਾ ਹੈ, ਸਭ ਕੰਮਕਾਰਾਂ 'ਚ ਬਿਜ਼ੀ ਰਹਿੰਦੇ ਨੇ।
ਮਤਲਬ ਰਿਸ਼ਤਿਆਂ ਦੇ ਮਾਇਨੇ ਤੁਹਾਡੇ ਘਰ 'ਚ ਨਹੀਂ ਬਦਲੇ ਬਾਕੀ ਦੁਨੀਆ ਵਾਂਗੂ?
ਮਤਲਬ ਹਾਂ ਠੀਕ, ਸਭ ਪਿਆਰ ਨਾਲ, ਸਾਡੀ ਜੁਆਇੰਟ ਫੈਮਿਲੀ ਆ, ਇਕਜੁੱਟਤਾ ਨਾਲ ਰਹਿੰਦੇ ਆ।
ਹੂੰ
ਪਿੰਡਾਂ ਦੇ ਵਿੱਚ ਮਾਹੌਲ ਸ਼ਹਿਰਾਂ ਨਾਲੋਂ ਵੱਖਰਾ।
ਜੀ।
ਪਿੰਡਾਂ ਦੀ ਜਿਹੜੀ ਅੱਜ ਦੀ ਜਨਰੇਸ਼ਨ ਆ, ਉਹ ਬਹੁਤ ਜੁੜੀ ਹੋਈ ਹੈ ਮੋਬਾਈਲ ਨਾਲ, ਉਹ ਹੈਗੇ ਨੇ ਜੁੜੇ ਹੋਏ ਐਗਜ਼ੈਕਟਲੀ, ਹਨਾ, ਉਹ ਹੈਗੇ ਨੇ।
ਓਕੇ, ਐਗਜ਼ੈਕਟਲੀ। ਹਾਂ ਹਾਂ, ਇਸੇ ਲਈ ਇਮੋਸ਼ਨਲੈਸ ਹੋ ਗਏ ਨੇ ਹੁਣ, ਇਮੋਸ਼ਨਸ ਹੈ ਹੀ ਨਹੀਂ।
ਮੈਨੂੰ ਲੱਗਦਾ
I think ਬਹੁਤ ਡਿਫਰੈਂਸ ਹੈ।
ਅਸੀਂ ਸੋਸ਼ਲ ਮੀਡੀਆ ਨੂੰ ਚੰਗੇ ਕੰਮਾਂ ਲਈ ਨਹੀਂ, ਆਵਾਜ਼ ਉਠਾਉਣ ਲਈ ਨਹੀਂ ਵਰਤਦੇ, ਘੱਟ ਵਰਤਦੇ ਹਾਂ।
ਹਾਂ, ਐਕਚੁਅਲੀ।
ਅਸੀਂ ਬੁਰੇ ਕੰਮਾਂ ਲਈ ਜਾਂ ਕਿਸੇ ਦੀ ਕੋਈ ਇੱਕ ਵੀਡੀਓ ਲੀਕ ਹੋ ਗਈ, ਉਹਦਾ ਮਜ਼ਾ ਲੈਣ ਲਈ, ਉਹਨੂੰ ਅੱਗੇ ਹੋਰ ਫਾਰਵਰਡ ਕਰੋ, ਹੋਰ ਅਗਲੇ ਦਾ ਜਲੂਸ ਕੱਢਣ ਲਈ, ਇਹਦੀ ਘਰ ਦੀ ਲੜਾਈ ਦਾ ਜਲੂਸ ਕੱਢਣ ਲਈ, ਬੰਦਿਆਂ ਦਾ ਜਲੂਸ ਕੱਢਣ ਲਈ ਉਹ ਬਹੁਤ ਕਰਦੇ ਆ।
ਰਾਈਟ। ਹੂੰ।
ਇਹ ਚੀਜ਼ ਕਿਸੇ ਤੇ ਵੀ ਆ ਸਕਦੀ ਹੈ, ਆਪਣੇ ਤੇ ਵੀ ਲਾ ਕੇ ਦੇਖਣੀ ਚਾਹੀਦੀ ਹੈ।
ਰਾਈਟ।
ਸੋ ਇਹੋ ਜਿਹਾ ਕੰਮ ਨਾ ਕਰੋ ਕਿ ਤੁਹਾਡੇ ਕੀਤੇ ਹੋਏ ਕਿਸੇ ਕੰਮ ਨਾਲ ਕੋਈ ਬੰਦਾ ਜਾਨ ਤੋਂ ਹੀ ਹੱਥ ਧੋ ਲਿਆ ਆਪਣੀ ਤੋਂ, ਸੋਚੇ ਕਿ ਸਮਾਜ 'ਚ ਮੇਰੀ ਇੰਨੀ ਕੁ ਬੇਇੱਜ਼ਤੀ ਹੋ ਗਈ ਯਾਰ, ਮੈਂ ਮਰ ਹੀ ਜਾਵਾਂ, ਇਹਦੇ ਨਾਲੋਂ ਚੰਗਾ ਤਾਂ ਇਹੋ ਜਿਹਾ ਕੰਮ ਨਾ ਕਰੋ, ਹਨਾ।
ਬਿਲਕੁਲ। ਜੀ।
ਤੇ ਇਸ ਕਰਕੇ ਆਲਵੇਜ਼ ਚੰਗੇ ਤਰੀਕੇ ਨਾਲ ਸੋਸ਼ਲ ਮੀਡੀਆ ਨੂੰ, ਸਾਡਾ ਪਾਣੀ ਡੇ ਬਾਈ ਡੇ ਥੱਲੇ ਜਾ ਰਿਹਾ, ਸਾਨੂੰ ਉਹ 'ਤੇ ਗੱਲ ਕਰਨੀ ਚਾਹੀਦੀ ਹੈ, ਲੋਕਾਂ ਨੂੰ ਇਸ ਮੁੱਦੇ ਤੇ ਵੱਧ ਤੋਂ ਵੱਧ ਬੋਲਣਾ ਚਾਹੀਦਾ, ਵੱਧ ਤੋਂ ਵੱਧ ਗੱਲ ਕਰਨੀ, ਸਾਡੇ ਵਾਤਾਵਰਨ ਬਾਰੇ ਵੱਧ ਤੋਂ ਵੱਧ ਗੱਲ ਕਰਨੀ ਚਾਹੀਦੀ ਹੈ ਸਾਨੂੰ, ਚੰਗੀਆਂ ਚੀਜ਼ਾਂ ਬਾਰੇ ਵੱਧ ਤੋਂ ਵੱਧ।
ਜੀ।
ਈਵਨ ਕਿ ਸਾਡੇ ਜਿਹੜੇ ਟ੍ਰੈਫਿਕ ਰੂਲਸ ਨੇ ਉਹ ਬਹੁਤ ਇੱਥੇ ਜੇ ਤੁਸੀਂ ਕੰਪੇਅਰ ਕਰੋ ਬਾਹਰ ਨਾਲ ਤਾਂ ਮੈਨੂੰ ਤਾਂ ਐਂ ਲੱਗਦਾ ਕਿ ਪਤਾ ਨਹੀਂ ਕਿਵੇਂ ਤੁਰੇ ਫਿਰਦੇ ਹਾਂ ਅਸੀਂ ਦੁਨੀਆ ਦੇ ਉੱਤੇ।
ਹੂੰ, ਬਿਲਕੁਲ।
ਸਾਨੂੰ ਇਨਸਾਨੀਅਤ ਦੀ ਗੱਲ ਕਰਨੀ ਚਾਹੀਦੀ ਹੈ, ਚੰਗੀਆਂ ਗੱਲਾਂ ਕਰਨੀਆਂ ਚਾਹੀਦੀਆਂ।